ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਕਰਮਜੀਤ ਸਿੰਘ ਤੇ ਮੇਰੇ ਸਾਥੀ ਰਾਜੀਵ ਬੰਸਲ ਜੀ। ਸੋ ਬਹੁਤ ਹੀ ਖੂਬਸੂਰਤ ਬੋਲਦੇ ਆ ਤੇ ਹਰ ਇੱਕ ਮੁੱਦੇ ਦੀ ਚਰਚਾ ਹੈ ਜਿਹੜੀ ਬੜੀ ਹੀ ਗੰਭੀਰਤਾ ਨਾਲ ਤੇ ਬੜੀ ਹੀ ਘੋਟ ਕੇ, ਜਿੱਦਾਂ ਪੰਜਾਬੀ 'ਚ ਕਹਿ ਦਿੰਦੇ ਆ, ਗੱਲ ਕਰਦੇ ਆ ਤੇ ਹਰ ਇੱਕ ਮੁੱਦੇ ਨੂੰ ਬੜੇ ਹੀ ਚਾਨਣੇ ਦੇ ਨਾਲ ਚੱਕਦੇ ਆ। ਸੋ ਰਾਜੀਵ ਬੰਸਲ ਜੀ, ਨਮਸਕਾਰ।
ਨਮਸਕਾਰ ਜੀ।
ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਕਰਮਜੀਤ ਸਿੰਘ।
ਧੰਨਵਾਦ ਜੀ।
ਤੇ ਉਸ ਤੋਂ ਬਾਅਦ ਆਪਾਂ ਆ ਜਾਈਏ ਰਾਜੀਵ ਬੰਸਲ ਜੀ ਖਾਣ ਪੀਣ ਵੱਲ। ਫਾਸਟ ਫੂਡ ਹੋ ਗਿਆ, ਚਾਹੇ ਕਿਸੇ ਵੀ ਤਰ੍ਹਾਂ ਦੀ ਮਠਿਆਈ ਹੋ ਗਈ, ਚਾਹੇ ਫਲ ਫਰੂਟ ਹੋ ਗਏ, ਹਮੇਸ਼ਾ ਹਰ ਸਾਲ ਇਹ ਚੀਜ਼ ਤੇ ਰੌਲਾ ਪੈਂਦਾ ਕਿ ਇਹ ਜਿਹੜੀਆਂ ਮਠਿਆਈਆਂ ਆਉਂਦੀਆਂ, ਇਹ ਨਕਲੀ ਆ ਰਹੀਆਂ ਹਨ। ਜਿੱਥੋਂ ਮਠਿਆਈਆਂ ਨਕਲੀ ਆਉਂਦੀਆਂ, ਉਹਨਾਂ ਬਾਰੇ ਕਿਆ ਸਰਕਾਰ ਨੂੰ ਜਾਂ ਸਰਕਾਰ ਦੇ ਆਗੂਆਂ ਨੂੰ ਜਾਂ ਪ੍ਰਸ਼ਾਸਨ ਨੂੰ ਪਤਾ ਨਹੀਂ ਹੁੰਦਾ ਜੀ?
ਦੇਖੋ ਕਰਮਜੀਤ ਜੀ, ਇਹ ਜਿਹੜਾ ਫੈਸਟੀਵਲ ਸੀਜ਼ਨ ਹੈ, ਇਹ ਰੱਖੜੀ ਤੋਂ ਸ਼ੁਰੂਆਤ ਹੋ ਜਾਂਦੀ ਹੈ। ਮਤਲਬ ਖਾਣ ਪੀਣ ਮਠਿਆਈਆਂ ਵਾਲੀ ਤੁਸੀਂ ਮੁੱਦੇ ਦੀ ਗੱਲ ਕਰੀ ਹੈ। ਰੱਖੜੀਆਂ ਤੇ ਇਹ ਜਿਹੜਾ ਫੈਕਟਰੀਆਂ ਜਿੱਥੇ ਬਣਦੀਆਂ, ਜੇ ਤੁਸੀਂ ਉੱਥੇ ਚਲੇ ਜਾਓ, ਤੁਸੀਂ ਮਠਿਆਈ ਕੰਨੀ ਮੂੰਹ ਨਹੀਂ ਕਰੋਗੇ। ਇੱਕ ਆਪਣੇ ਚੰਡੀਗੜ੍ਹ ਦੇ ਨੇੜੇ ਦੜੂਆ ਪੈਂਦਾ ਜੀ।
ਹਾਂਜੀ।
ਦੜੂਏ ਦੇ ਵਿੱਚ ਮਠਿਆਈਆਂ ਦੀ ਫੈਕਟਰੀ ਹੈ ਜੀ। ਉੱਥੇ ਮਤਲਬ 100-100 ਰੁਪਏ ਕਿਲੋ ਤੁਸੀਂ ਬਰਫੀ ਲੈ ਲਓ, ਕੁਛ ਲੈ ਲਓ। ਦੁੱਧ ਦਾ ਰੇਟ ਤਾਂ 60 ਰੁਪਏ ਕਿਲੋ ਹੋਇਆ ਵਾ, 100 ਰੁਪਏ ਕਿਲੋ ਬਰਫੀ ਕਿੱਥੇ ਤੇ ਵਾਰਾ ਖਾ ਜੂਗੀ ਜੀ?
ਬਿਲਕੁਲ।
ਦੇਖੋ, ਲੋਕਾਂ ਨੂੰ ਮਤਲਬ ਸਿਹਤ ਨਾਲ ਇਹ ਖਿਲਵਾੜ ਕਰਦੇ ਆ ਜਿਹੜੇ ਨਕਲੀ ਮਠਿਆਈਆਂ ਬਣਾਉਂਦੇ ਆ। ਹਾਂ, ਤੁਸੀਂ ਬਣੀ ਬਣਾਈ ਰੈਡੀਮੇਡ ਲੈਣੀ ਚੀਜ਼ ਵਧੀਆ ਆਉਂਦੀ ਆ, ਉਹ ਵੇਚੋ, ਲੇਕਿਨ ਲੋਕਾਂ ਨੂੰ ਵੀ ਬਹੁਤ ਧਿਆਨ ਦੇਣ ਦੀ ਜ਼ਰੂਰਤ ਆ ਕਿ ਤੁਸੀਂ ਮਠਿਆਈ ਨੂੰ ਇਗਨੋਰ ਕਰਕੇ ਫਲ ਫਰੂਟ ਕੰਨੀ ਖਾਓ। ਹੁਣ ਜਿਸ ਤਰ੍ਹਾਂ ਆਪਣੇ ਇੱਕ ਇੰਸਪੈਕਟਰ ਸਾਹਿਬ ਸੀਗੇ, ਤੁਸੀਂ ਲਖਵੀਰ ਸਿੰਘ ਜੀ, ਹੁਸ਼ਿਆਰਪੁਰ ਤੋਂ।
ਲਖਵੀਰ ਸਿੰਘ ਜੀ। ਹਾਂਜੀ।
ਉਹਨਾਂ ਦੇ ਮਤਲਬ ਉੱਥੇ ਹੁਸ਼ਿਆਰਪੁਰ ਏਰੀਏ ਦੇ ਵਿੱਚ ਫੂਡ ਸੇਫਟੀ ਹੁਣ ਪੰਜਾਬ ਸਰਕਾਰ ਨੇ ਹਦਾਇਤਾਂ ਜਾਰੀ ਕਰ ਦੇਣੀਆਂ, ਜਦ ਕਿ ਸਾਰਾ ਸਾਲ ਚ ਕੋਈ ਉਹ ਮੁਫਤੀ ਤਨਖਾਹ ਲੈਂਦੇ ਆ। ਉਹਨਾਂ ਨੂੰ ਹਦਾਇਤਾਂ ਕਿਉਂ ਨਹੀਂ ਜਾਰੀ ਕਰੀਆਂ ਵੀ ਸਮੇਂ-ਸਮੇਂ ਪਰ ਤੁਸੀਂ ਦੁਕਾਨਦਾਰਾਂ ਨੂੰ ਗਾਈਡੈਂਸ ਕਰੋ ਵੀ ਤੁਸੀਂ ਆਪਣੀ ਬਣਾਓ, ਵਧੀਆ ਵੇਚੋ, ਖਾਓ। ਉਹਨਾਂ ਪਰ ਉਹਨਾਂ ਦੀ ਕੁਆਲਿਟੀ ਚੈੱਕ ਕਰਨੀ ਚਾਹੀਦੀ ਆ ਸਾਰਾ ਸਾਲ। ਕਿਤੇ ਇੱਕ ਦਿਨ ਚ ਕੁਆਲਿਟੀ ਚੈੱਕ ਨਹੀਂ ਹੁੰਦੀ, ਕਰਮਜੀਤ ਜੀ।
ਲਖਵੀਰ ਸਿੰਘ ਜੀ, ਜਦੋਂ ਲਖਵੀਰ ਸਿੰਘ ਜੀ ਨੇ ਬੜਾ ਸਟੈਪ ਚੱਕਿਆ ਔਰ ਬੜੀ ਗੰਭੀਰਤਾ ਦੇ ਨਾਲ, ਬੜੀ ਸਖਤੀ ਦੇ ਨਾਲ ਉਹ ਦੁਕਾਨਦਾਰਾਂ ਦੇ ਕੋਲ ਜਾਂਦੇ ਸੀ ਤੇ ਜਿਹੜਾ ਵੀ ਬੰਦਾ ਉਹਨਾਂ ਨੂੰ ਇਸ ਤਰ੍ਹਾਂ ਦਾ ਦਿਖਦਾ ਸੀ, ਤੁਰੰਤ ਨਾਲ ਦੀ ਨਾਲ ਉਹਦੇ 'ਤੇ ਕਾਰਵਾਈ ਹੁੰਦੀ ਸੀ।
ਬਿਲਕੁਲ ਜੀ।
ਤੇ ਅੱਜ ਕੱਲ ਤੁਸੀਂ ਥੋੜ੍ਹਾ ਜਿਹਾ ਦੱਸੋ ਵੀ ਲਖਵੀਰ ਸਿੰਘ ਜੀ ਕਿੱਥੇ ਗਏ? ਉਹ ਤਾਂ 3.5 ਸਾਲ ਹਜੇ ਉਹਨਾਂ ਦੀ ਜਿਹੜੀ ਸਰਵਿਸ ਪਈ ਸੀ, ਤੇ ਰਿਟਾਇਰਮੈਂਟ ਉਹਨਾਂ ਨੂੰ ਪਹਿਲਾਂ ਹੀ ਯਾਨੀ ਕਿ ਦਵਾ ਦਿੱਤੀ ਗਈ ਹੈ ਜਾਂ ਉਹਨਾਂ ਨੇ ਲੈ ਲਈ ਜਾਂ ਕਿਸੇ ਦਬਾਅ ਵਿੱਚ ਆ ਕੇ ਲਿੱਤੀ ਆ ਜਾਂ ਕਿਸੇ ਲਾਲਚ ਵਿੱਚ ਲਿੱਤੀ ਆ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਸਪਸ਼ਟ ਕਰੋ, ਕਿਆ ਕਾਰਨ ਬਣੇ ਸੀ?
ਰਿਟਾਇਰਮੈਂਟ ਬਾਕੀ ਸੀ। ਦੇਖੋ ਕਰਮਜੀਤ ਜੀ, ਜਿਹੜੇ ਲਖਵੀਰ ਸਿੰਘ ਜੀ ਆ, ਮਤਲਬ ਇਹ ਉਹਨਾਂ ਦਾ ਮੈਨੂੰ ਇਹ ਕਾਰਨ ਨਹੀਂ ਪਤਾ ਵੀ ਉਹਨਾਂ ਨੇ VRS ਕਿਉਂ ਲਿੱਤੀ ਆ। VRS ਕਹਿੰਦੇ ਇਹਨੂੰ, ਰਿਟਾਇਰਮੈਂਟ ਸਮੇਂ ਤੋਂ ਪਹਿਲਾਂ। ਉਹਨਾਂ ਦੀ 3.5 ਸਾਲ ਦੀ ਸਰਵਿਸ ਪੈਂਡਿੰਗ ਸੀਗੀ।
ਬਿਲਕੁਲ।
ਮੈਨੂੰ ਲੱਗਦਾ ਉਹ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਨਾਲ, ਸਿਆਸੀ ਪਾਰਟੀ ਨਾਲ, ਪਹਿਲਾਂ ਉਹ ਆਮ ਆਦਮੀ ਪਾਰਟੀ 'ਚ ਜਾਣਾ ਚਾਹੁੰਦੇ ਸੀਗੇ, ਬਟ ਉਹਨਾਂ ਨੂੰ ਟਿਕਟ ਦਾ ਕੋਈ ਰੌਲਾ ਇਸ਼ੂ ਪੈ ਗਿਆ ਸੀਗਾ। ਹੁਣ ਉਹ ਸ਼੍ਰੋਮਣੀ ਅਕਾਲੀ ਦਲ ਨਾਲ, ਬਾਦਲ ਨਾਲ ਸੰਬੰਧ ਰੱਖਦੇ ਆ ਜੀ। ਤੇ ਦੇਖੋ, ਜਦੋਂ ਉਹ ਅਫਸਰ ਸੀਗੇ, ਆਪਾਂ ਕੱਲੀ ਮਠਿਆਈਆਂ ਦੀ ਗੱਲ ਨਾ ਕਰੀਏ ਜੀ। ਦੇਖੋ, ਪਨੀਰ, ਖੋਆ, ਇਹ ਕਿੰਨਾ ਨਕਲੀ ਫੜ ਹੁੰਦਾ ਹੈ।
ਬਿਲਕੁਲ।
ਸਹਾਰਨਪੁਰ ਤੇ ਟ੍ਰੇਨਾਂ 'ਚ ਭਰ ਭਰ ਕੇ ਪੰਜਾਬ 'ਚ ਸਪਲਾਈ ਹੋ ਰਿਹਾ ਹੈ। ਸਾਡੇ ਬੱਚਿਆਂ ਦੀ ਨਸਲਾਂ ਖਰਾਬ ਕਰ ਰਹੇ ਆ ਉਹ।
ਬਿਲਕੁਲ, ਪਿਛਲੇ ਮੇਰਾ ਖਿਆਲ ਆ 2 ਕੁ ਸਾਲ ਦੀ ਗੱਲ ਹੈ, 2-2.5 ਸਾਲ ਪਹਿਲਾਂ ਆਪਣੇ ਉਰੇ ਰੋਪੜ ਜ਼ਿਲ੍ਹੇ ਦੇ ਵਿੱਚ ਵੀ ਇੱਕ ਫੈਕਟਰੀ ਫੜੀ ਗਈ ਸੀ ਜਿਹੜੀ ਪਨੀਰ ਦੀ।
ਹਾਂ, ਬਿਲਕੁਲ ਜੀ, ਬਿਲਕੁਲ।
ਪਿੰਡ ਦੇ ਵਿੱਚ।
ਲੇਕਿਨ ਕਹਿੰਦੇ ਕੁਝ ਕੁ ਸਮਾਂ ਉਹ ਸੀਲ ਰਹੀ ਹੈ, ਉਸ ਤੋਂ ਬਾਅਦ ਫਿਰ ਚਾਲੂ ਹੋ ਗਈ।
ਮਿਲੀ ਭੁਗਤ ਨਾਲ ਕੰਮ ਚੱਲ ਰਿਹਾ ਜੀ।
ਇਹ ਬਿਲਕੁਲ ਗਲਤ।
ਮਤਲਬ ਦੇਖੋ, ਜਿਹੜੇ ਫੈਕਟਰੀ ਦੇ ਓਨਰ ਹੈ, ਜਿਹਦਾ ਮਤਲਬ ਕਰੋੜ 2 ਕਰੋੜ ਦਾ ਬਿਜ਼ਨਸ ਹੈ, ਉਹਦੇ ਉੱਪਰ ਸੰਬੰਧ ਹੁੰਦੇ ਆ ਜੀ, ਮੰਤਰੀਆਂ ਨਾਲ ਕਹਿ ਲਓ, ਵਿਭਾਗ ਦੇ ਅਫਸਰਾਂ ਨਾਲ ਕਹਿ ਲਓ, ਅਫਸਰਸ਼ਾਹੀ ਨਾਲ ਕਹਿ ਲਓ, ਮਤਲਬ ਮਿਲੀ ਭੁਗਤ ਨਾਲ ਚੱਲਦਾ ਇਹ ਕੰਮ। ਦੇਖੋ, ਸਰਕਾਰ ਨੂੰ ਸਾਰੇ ਮੁੱਦਿਆਂ ਤੇ ਲਗਭਗ ਢਿੱਲ ਦੇਣੀ ਚਾਹੀਦੀ ਹੈ, ਪਰ ਲੇਕਿਨ ਇਹ ਵਿਸ਼ਾ ਜਿਹੜਾ ਲੋਕਾਂ ਦੀ ਜਾਨ, ਸਿਹਤ ਨਾਲ ਖਿਲਵਾੜ ਕਰਨਾ ਚਾਹੀਦਾ, ਉਹ ਬੰਦਿਆਂ ਨੂੰ ਖੁਦ ਸੋਚਣਾ ਚਾਹੀਦਾ ਕਿ ਆ ਇਹ ਮੈਂ ਮਠਿਆਈ ਖਾ ਸਕਦਾ? ਜੇ ਉਹ ਬੰਦਾ ਇਹ ਮਠਿਆਈ ਖਾ ਸਕਦਾ ਤਾਂ ਸਾਨੂੰ ਉਹ ਖਾਣੀ ਚਾਹੀਦੀ ਹੈ, ਨਹੀਂ ਨਾ ਸੀ।
ਜਿਵੇਂ ਨਾ ਮੈਂ ਤੁਹਾਨੂੰ ਦੱਸਦਾ, ਆਪਾਂ ਪਰਸੋਂ ਵੀ ਉਹਦੀ ਗੱਲ ਕੀਤੀ ਸੀ, ਕੋਰੀਆ ਦਾ ਜਿਹੜਾ ਪ੍ਰਧਾਨ ਮੰਤਰੀ ਆ, ਕਿੰਗ ਜੋਂਗ, ਜਿਹਨੂੰ ਕਿਹਾ ਜਾਂਦਾ ਕਿ ਇਹ ਸਭ ਤੋਂ ਵੀ ਇੱਕ ਕਾਲ ਦਾ ਦੂਆ ਰੂਪ ਕਹਿ ਸਕਦੇ ਆ, ਹਿਟਲਰ ਕਹਿ ਸਕਦੇ ਆ, ਵੀ ਸਭ ਤੋਂ ਟਾਈਪ ਦਾ ਕਿ ਉਹਨੂੰ ਬੰਦਾ ਕਹਿੰਦੇ ਆ।
ਕਾਲ ਦਾ ਦੂਆ ਰੂਪ।
ਲੇਕਿਨ ਮੈਂ ਹਾਂ, ਖੌਫ ਕਹਿੰਦੇ ਆ ਉਹਨੂੰ ਜੀ।
ਖੌਫ ਉਹਦਾ ਨਾਂ ਦਾ।
ਤੇ ਇੱਕ ਨਾ ਮੈਂ ਉਹਦੀ ਵੀਡੀਓ ਦੇਖੀ ਜੀ, ਉਹ ਖੇਤਾਂ ਦੇ ਵਿੱਚ ਜਾ ਕੇ ਔਰ ਫੈਕਟਰੀਆਂ ਦੇ ਵਿੱਚ ਜਾ ਰਿਹਾ, ਜਿਹੜੀ ਚੀਜ਼ ਲੋਕਾਂ ਦੇ ਕੋਲ ਖਾਣ ਪੀਣ ਵਾਸਤੇ ਆਣੀ ਹੈ, ਖੁਦ ਉਹਨੂੰ ਆਪ ਖਾ ਕੇ ਚੈੱਕ ਕਰਦਾ।
ਮੈਂ ਤੁਹਾਨੂੰ ਕਿਆ ਗੱਲ ਕਹਿ ਕੇ ਹਟਿਆ ਕਿ ਜਿਹੜਾ ਫੈਕਟਰੀ ਦਾ ਓਨਰ ਹੈ, ਦੇਖੋ, ਪੰਜਾਬ 'ਚ, ਇੰਡੀਆ ਦੇ ਵਿੱਚ ਨਹੀਂ ਪੋਸੀਬਲ ਇਹ ਮੁੱਦਾ। ਇੰਨੀ ਅਫਸਰਸ਼ਾਹੀ ਦੀ ਮਿਲੀ ਭੁਗਤ ਵੱਧ ਚੁੱਕੀ ਆ, ਭ੍ਰਿਸ਼ਟਾਚਾਰ, ਕਰਪਸ਼ਨ ਇੰਨਾ ਵੱਧ ਚੁੱਕਿਆ ਹੈ ਕਿ ਇਹ ਕੰਟਰੋਲ ਤੋਂ ਥੋੜਾ ਬਾਹਰ ਹੈ। ਮੈਂ ਤੁਹਾਨੂੰ ਇਸ ਗੱਲ ਦਾ ਇੱਕ ਜਵਾਬ ਦਿੱਤਾ ਸੀਗਾ ਕਿ ਉਹ ਬੰਦੇ ਦਾ ਜ਼ਮੀਰ ਜਾਗਣਾ ਚਾਹੀਦਾ ਹੈ। ਕਿਆ ਇਹ ਮਠਿਆਈ ਮੈਂ ਖਾ ਸਕਦਾ? ਹਾਂ, ਅਗਰ ਉਹ ਬੰਦਾ ਖਾ ਸਕਦਾ ਤਾਂ ਕਰਮਜੀਤ ਜੀ, ਉਸ ਨੂੰ ਉਹ ਕੰਜ਼ੰਪਸ਼ਨ ਵਾਲੀ ਚੀਜ਼ ਆ। ਤਾਂ ਹੀ ਲੋਕਾਂ ਦਾ ਰੁਝਾਨ ਹੁਣ ਫਲ ਫਰੂਟਾਂ ਕੰਨੀ ਵਧਿਆ। ਤੁਸੀਂ ਪਿਛਲੇ 2-4 ਸਾਲ ਤੇ ਦੇਖਿਆ ਹੋਣਾ, ਕਿਉਂਕਿ ਇੱਕ ਤਾਂ ਨਿਰਾ ਹੀ ਮਿੱਠਾ ਇਹ, ਸ਼ੂਗਰ ਦਾ ਕਾਰਨ ਸਭ ਤੋਂ ਬੜਾ ਹੈ, ਉਹ ਮਠਿਆਈ ਆ।
ਬਿਲਕੁਲ।
ਠੀਕ ਆ, ਇਸੇ ਕਰਕੇ ਲੋਕ ਡਾਇਵਰਟ ਹੋ ਰਹੇ ਆ, ਮਤਲਬ ਆਪਸ਼ਨ ਉਹਨਾਂ ਕੋਲ ਫਰੂਟ ਹੈਗੀ ਆ ਬਹੁਤ ਜ਼ਿਆਦਾ। ਹੁਣ ਐਂ ਤਾਂ ਦੇਖੋ ਜੀ, ਆਪਣੀ ਵੇਰਕਾ ਕੰਪਨੀ ਆ, ਉਹ ਮਠਿਆਈ ਬਣਾ ਰਹੀ ਆ, ਉਹਦੇ ਪਰ ਕਈ ਕਈ ਮਤਲਬ ਕੁਆਲਿਟੀ ਚੈੱਕ ਹੁੰਦੇ ਆ, ਮਤਲਬ ਦੁੱਧ ਦਾ ਸੈਂਪਲ ਅਲੱਗ ਚੈੱਕ ਹੁੰਦਾ ਹੈ, ਕੁਆਲਿਟੀ ਪੈਕਿੰਗ ਫਾਈਨਲ ਪ੍ਰੋਡਕਟ ਦਾ ਜੋ ਮਤਲਬ ਕੁਆਲਿਟੀ ਚੈੱਕ ਆ, ਉਹ ਅਲੱਗ ਟੀਮ ਹੈ। ਮਤਲਬ ਜਦੋਂ ਉਹ 100% ਆਪਣੇ ਟੈਸਟ ਪਾਸ ਕਰ ਲੈਂਦੀ ਆ, ਤਾਂ ਉਹ ਚੀਜ਼ ਅੱਗੇ ਪੈਕਿੰਗ ਲਈ ਭੇਜੀ ਜਾਂਦੀ ਆ। ਇਸ ਦੇ ਮੁਕਾਬਲੇ ਮੈਂ ਹਾਂ ਕਿ ਇਹ ਗੱਲ ਕਹਿਣਾ ਚਾਹੁੰਦਾ ਹਾਂ ਵੀ ਉਹ ਪੈਕਡ ਫੂਡ 100 ਦਰਜੇ ਚੰਗਾ ਹੈ। ਵੇਰਕਾ ਦਾ ਹੋ ਗਿਆ, ਅਮੁੱਲ ਦਾ ਹੋ ਗਿਆ, ਹਲਦੀਰਾਮ ਦਾ ਹੋ ਗਿਆ। ਮੈਂ ਕਿਸੇ ਕੰਪਨੀ ਦਾ ਉਹ ਨਹੀਂ ਕਰਦਾ, ਲੇਕਿਨ ਉਹ ਭਰੋਸੇਯੋਗ, ਕਿਉਂਕਿ ਉਹ ਕੁਆਲਿਟੀ ਤੋਂ ਪਾਸ ਨਿਕਲੇ ਹੋਇਆ।
ਭਰੋਸੇਯੋਗ ਕੰਪਨੀ।
ਉਹ ਮਠਿਆਈ ਪੂਰੇ ਇੰਡੀਆ 'ਚ ਮਿਲਣੀ ਹੈ ਕਰਮਜੀਤ ਜੀ, ਜੋ ਉਹ ਰੋਪੜ ਸ਼ਹਿਰ ਦੇ ਵਿੱਚ ਮਿਲਦੀ ਆ, ਉਹੀ ਮਠਿਆਈ ਪੰਜਾਬ 'ਚ, ਉਹੀ ਮਠਿਆਈ ਹਰਿਆਣਾ 'ਚ, ਉਹੀ ਮਠਿਆਈ ਹਿਮਾਚਲ 'ਚ, ਆਲ ਓਵਰ ਇੰਡੀਆ ਦੇ ਵਿੱਚ ਮਠਿਆਈ ਜਾਣੀ ਆ ਉਹ। ਮਤਲਬ ਉਹਦੇ ਕੁਆਲਿਟੀ ਚੈੱਕਸ ਇੰਨੇ ਆ, ਬੜੇ ਬੜੇ ਅਫਸਰਸ਼ਾਹੀ ਤੁਸੀਂ ਦੇਖਿਆ ਹੋਣਾ ਲੋਕ ਉਹ ਪਰਚੇਸ ਕਰਦੇ ਆ, ਉਹਦਾ ਬੜਾ ਰੀਜ਼ਨ ਇਹੀ ਆ ਕਿ ਉਹਨਾਂ ਨੂੰ ਕੁਆਲਿਟੀ ਪਰ ਪੂਰਾ ਵਿਸ਼ਵਾਸ ਹੈ ਵੀ 100% ਸਹੀ ਚੀਜ਼ ਲੈ ਰਹੇ ਹਾਂ।
ਤੇ ਰਾਜੀਵ ਕੁਮਾਰ ਬੰਸਲ ਜੀ, ਇੱਕ ਹੋਰ ਮੈਨੂੰ ਚੀਜ਼ ਦੱਸਿਓ, ਜਿੱਦਾਂ ਹੁਣ ਸਰਕਾਰ ਨੇ ਪੋਲੀਥੀਨ ਜਿਹੜੇ ਲਿਫਾਫੇ ਆ, ਪੋਲੀਥੀਨ ਜਿੰਨੇ ਵੀ ਬੈਗ ਆ, ਇਹ ਬੰਦ ਕਰ ਦਿੱਤੇ ਆ।
ਜੀ।
ਹਨਾ ਜੀ? ਤੇ ਲੇਕਿਨ ਜਿਹੜੀਆਂ ਪੈਕ ਹੋ ਕੇ, ਚਾਹੇ ਕੁਰਕੁਰੇ ਲਾ ਲਈਏ, ਲੇਜ਼ ਲਾ ਲਈਏ, ਉਹ ਵੀ ਤਾਂ ਪੋਲੀਥੀਨ ਵਿੱਚ ਹੀ ਆਉਂਦੇ ਆ ਜੀ। ਕਿਆ ਉਹ ਅਲੱਗ ਆ ਪੋਲੀਥੀਨ?
ਬਿਲਕੁਲ, ਇਹੀ ਤਾਂ ਰੋਣਾ ਹੈ ਕਰਮਜੀਤ ਜੀ।
ਕਿਉਂਕਿ ਉਹ ਕਾਰਪੋਰੇਟਰ ਵੱਡੀਆਂ ਕੰਪਨੀਆਂ।
ਅੰਬਾਨੀਆਂ ਅਡਾਨੀਆਂ ਦੇ ਘਰਾਣੇ ਆ। ਦੇਖੋ, ਮਤਲਬ ਇਹ ਕਹੀ ਜਾਂਦੇ ਆ ਵੀ ਸਾਨੂੰ ਪਲਾਸਟਿਕ ਬੈਨ ਆ, ਪ੍ਰਦੂਸ਼ਣ ਦਾ ਕਾਰਨ ਹੈ, ਫੇਰ ਉਹੀ ਗੱਲ ਆ ਗਈ।
ਹਾਂਜੀ।
ਲੇਕਿਨ ਜਿਹੜੀ ਚੀਜ਼ ਪੈਕਡ ਫੂਡ ਆ, ਕਿਆ ਉਹ ਮਤਲਬ ਪੇਪਰ ਆ?
ਉਹੀ ਤਾਂ ਗੱਲ ਹੈ ਜੀ। ਗੱਲ ਤਾਂ ਸਭ ਤੋਂ ਵੱਡੀ ਦੋਸਤੋ, ਇਹ ਸੋਚਣੇ ਵਾਲੀ ਗੱਲ ਹੈ ਕਿ ਜਿਹੜਾ ਤਾਂ ਕਿਸੇ ਗਰੀਬ ਦੇ ਚਾਹੇ ਰੇਹੜੀ ਪਰ, ਰਿਕਸ਼ੇ ਪਰ ਜਿਹੜੇ ਸਬਜ਼ੀਆਂ ਵੇਚਦੇ ਆ,
ਉਹ ਤੁਸੀਂ ਫੜ ਕੇ ਉਹਨਾਂ ਦੇ ਚਲਾਨ ਕੱਟਦੇ ਆ।
ਉਹਨਾਂ ਦੇ ਚਲਾਨ ਕੱਟ ਹੁੰਦੇ ਆ। ਜੇ ਕਿਸੇ ਦੁਕਾਨਦਾਰ ਦੇ ਕੋਲ
5 ਕਿਲੋ ਫੜ ਲਿਆ, 10 ਕਿਲੋ ਫੜ ਲਿਆ,
ਉਹਦੇ ਚਲਾਨ ਕੱਟ ਹੋਊਗਾ, ਉਹਨੂੰ ਜੁਰਮਾਨਾ ਲੱਗੂਗਾ। ਲੇਕਿਨ ਜਿਹੜਾ ਪੈਕ ਹੋ ਕੇ ਪੋਲੀਥੀਨ ਆ ਰਿਹਾ ਜੀ, ਕੁਰਕੁਰੇ, ਬਿਸਕੁਟ, ਦੱਸੋ ਵੀ ਉਹ ਕਿਆ ਪ੍ਰਦੂਸ਼ਣ ਨਹੀਂ ਕਰਦਾ?
ਲੇਜ਼, ਕੁਰਕੁਰੇ, ਬਿਸਕੁਟ, ਦੁੱਧ ਲਾ ਲਓ, ਜੋ
ਉਹ ਪੋਲੀਥੀਨ ਅਲੱਗ ਹੈ? ਇਹ ਜਵਾਬ ਚਾਹੀਦਾ ਜੀ ਮੈਨੂੰ।
ਸਾਰੇ ਕਮੈਂਟਾਂ 'ਚ ਆਪਣਾ ਜਵਾਬ ਦਿਓ।
ਆਪਣਾ ਜਵਾਬ ਜ਼ਰੂਰ ਦਿਓ। ਕਿਆ ਉਹ ਪੋਲੀਥੀਨ ਨਹੀਂ ਹੈਗਾ? ਉਹ ਪ੍ਰਦੂਸ਼ਣ ਨਹੀਂ ਕਰਦਾ? ਕਿਆ ਉਹ ਇਨਸਾਨੀਅਤ ਲਈ ਖਤਰਨਾਕ ਜਾਂ ਘਾਤਕ ਨਹੀਂ ਹੈਗਾ? ਸਿਰਫ ਗਰੀਬ ਦੀ ਰੇਹੜੀ ਵਾਲੇ ਪੋਲੀਥੀਨ ਜਾਂ ਦੁਕਾਨਦਾਰ ਦੇ ਪੋਲੀਥੀਨ ਉਹੀ ਘਾਤਕ ਹੈ?
ਕਿਆ ਤੁਸੀਂ ਜੁਰਮਾਨਾ ਕਰਕੇ ਸਾਬਤ ਕਿਆ ਕਰਨਾ ਚਾਹੁੰਦੇ ਹੋ ਤੁਸੀਂ?
ਹਾਂ, ਠੀਕ ਹੈ ਨਾ ਜੀ। ਤੇ ਲਖਵੀਰ ਸਿੰਘ ਜਿਹੜੇ ਫੂਡ ਇੰਸਪੈਕਟਰ ਸਨ, ਤੇ ਉਹਨਾਂ ਨੂੰ 3.5 ਸਾਲ ਪਹਿਲਾਂ ਹੀ ਰਿਟਾਇਰਮੈਂਟ ਕਿਉਂ ਲੈਣੀ ਪਈ?
ਕਿਉਂ ਲੈਣੀ ਪਈ?
ਇਹਦੇ ਬਾਰੇ ਵੀ ਥੋੜ੍ਹਾ ਜਿਹਾ ਆਪਣੇ ਵਿਚਾਰ ਦਿਓ, ਕਿਉਂਕਿ ਇੱਕ ਪੂਰੇ ਪੰਜਾਬ ਦੇ ਵਿੱਚ, ਔਰ ਮੈਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾ ਇੰਸਪੈਕਟਰ ਦੇਖਿਆ ਸੀ, ਦੇਖੋ, ਜਿਹੜਾ ਇੰਨੀ ਇਮਾਨਦਾਰੀ ਦੇ ਨਾਲ
ਕਰਮਜੀਤ ਜੀ, ਉਹਨਾਂ ਕਰਕੇ ਹੀ, ਫੂਡ ਇੰਸਪੈਕਟਰ ਕਰਕੇ ਹੀ ਲੋਕ ਅਵੇਅਰ ਹੋਏ ਸੀਗੇ।
ਬਿਲਕੁਲ, ਜਾਗਰੂਕ ਹੋਈ ਦੁਨੀਆ ਜੀ।
ਪੂਰੇ ਪੰਜਾਬ 'ਚ ਅਵੇਅਰਨੈਸ ਲਿਆਣੇ ਵਾਲੇ ਲਖਵੀਰ ਸਿੰਘ ਜੀ ਹੈ।
ਲਖਵੀਰ ਸਿੰਘ ਜੀ ਹੈ ਜੀ। ਤੇ ਨਹੀਂ ਲੋਕਾਂ ਨੂੰ ਪਤਾ ਹੀ ਨਹੀਂ ਸੀ ਲੋਕ ਵੀ ਹੁੰਦਾ ਹੈ ਤੇ ਵੀ ਇਸ ਤਰ੍ਹਾਂ ਇਹਨਾਂ ਤੇ ਕਾਰਵਾਈ ਵੀ ਹੋ ਸਕਦੀ ਹੈ।
ਵੀ ਕੋਈ ਫੂਡ ਇੰਸਪੈਕਟਰ ਵੀ ਹੁੰਦਾ ਹੈ।
ਨਹੀਂ ਕਿਸੇ ਨੂੰ ਪਤਾ ਹੀ ਨਹੀਂ ਸੀ ਜੀ। ਨਹੀਂ ਲੋਕ ਨਕਲੀ ਚੀਜ਼ਾਂ ਖਾਣ ਲਈ ਮਜਬੂਰ ਸੀ, ਮਜਬੂਰ।
ਹੁਸ਼ਿਆਰਪੁਰ ਏਰੀਆ ਦੇ ਵਿੱਚ ਉਹਨਾਂ ਦਾ ਇੰਨਾ ਡਰ ਸੀਗਾ, ਹਾਂਜੀ। ਖੌਫ ਕਹਿ ਲਓ, ਬਟ ਉਹ ਕਹਿੰਦੇ ਮੈਂ ਖੌਫ ਜਾਂ ਡਰ ਦਾ ਪੈਦਾ ਕਰਨਾ ਚਾਹੀਦਾ ਲੋਕਾਂ ਨੂੰ, ਮਤਲਬ ਮੈਂ ਸਿਹਤ ਨਾਲ ਖਿਲਵਾੜ ਨਹੀਂ ਹੋਣ ਦੇਣਾ। ਬਿਲਕੁਲ। ਉਹਨਾਂ ਦਾ ਮੇਨ ਮੋਟਿਵ ਸੀ।
ਹਾਂ, ਤੇ ਉਹਨਾਂ ਦੀ ਕੋਈ ਵੀ ਐਦਾਂ ਦੀ ਛਵੀ ਨਹੀਂ ਆਈ, ਕੋਈ ਐਦਾਂ ਦੀ ਤਸਵੀਰ ਨਹੀਂ ਆਈ ਕਿ ਉਹਨਾਂ ਨੇ ਕੋਈ ਰਿਸ਼ਵਤ ਲਿੱਤੀ ਹੋਵੇ। ਤੇ 3.5 ਸਾਲ ਪਹਿਲਾਂ ਉਹਨਾਂ ਨੂੰ ਡਿਊਟੀ ਤੋਂ ਕਿਉਂ ਰਿਟਾਇਰਮੈਂਟ ਲੈਣੀ ਪਈ? ਕਿਸੇ ਦਬਾਅ ਵਿੱਚ ਲੈਣੀ ਪਈ ਜਾਂ ਫਿਰ ਕਿਸੇ ਲਾਲਚ ਵਿੱਚ? ਕਿਆ ਕਾਰਨ ਹੋਇਆ ਦੋਸਤੋ, ਇਹ ਵਿਚਾਰ ਜ਼ਰੂਰ ਦਿਓ ਆਪਣੇ। ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਰਾਜੀਵ ਬੰਸਲ ਜੀ ਤੁਹਾਡਾ। ਸੋ ਧੰਨਵਾਦ ਦੋਸਤੋ ਤੁਹਾਡਾ, ਇਸ ਵੀਡੀਓ ਨੂੰ ਸ਼ੇਅਰ ਕਰਕੇ ਸਰਕਾਰ ਤੱਕ ਪਹੁੰਚਦੀ ਜ਼ਰੂਰ ਕਰਿਓ। ਤੇ ਸਾਨੂੰ ਇਸ ਗੱਲ ਦਾ ਜਵਾਬ ਵੀ ਚਾਹੀਦਾ ਹੈ ਕਿ ਪ੍ਰਦੂਸ਼ਣ ਕਿਆ ਦੁਕਾਨਦਾਰਾਂ ਦੇ ਜਾਂ ਸਾਡੇ ਜਿਹੜੇ ਵੀਰ ਆ ਰੇਹੜੀਆਂ ਵਾਲੇ, ਗਰੀਬ ਬੰਦੇ ਦੇ ਹੀ ਜਿਹੜੇ ਪੋਲੀਥੀਨ ਆ ਪ੍ਰਦੂਸ਼ਣ ਕਰਦੇ ਆ, ਕਿਆ ਅਮੀਰ ਕੰਪਨੀਆਂ ਜਿਹੜੀਆਂ ਪੈਕ ਕਰਕੇ ਭੇਜਦੀਆਂ, ਇਹ ਪੋਲੀਥੀਨ ਪ੍ਰਦੂਸ਼ਣ ਨਹੀਂ ਕਰਦੇ? ਤੇ ਨੰਬਰ 2, ਜਦੋਂ ਕੋਈ ਵੀ ਆ ਪਟਾਕਿਆਂ ਦਾ ਸੀਜ਼ਨ ਆਉਂਦਾ ਹੈ, ਦੀਵਾਲੀ ਆਉਂਦੀ ਆ, ਉਸ ਤੋਂ ਪਹਿਲਾਂ ਹੀ ਸਰਕਾਰ ਦੀਆਂ ਅੱਖਾਂ ਕਿਉਂ ਖੁੱਲਦੀਆਂ?
ਵਿਭਾਗ ਉਸ ਸਮੇਂ ਹੀ ਕਿਉਂ ਜਾਗਦਾ ਹੈ?
ਉਸ ਵਕਤ ਹੀ ਪ੍ਰਸ਼ਾਸਨ ਵੀ, ਸਰਕਾਰ ਵੀ ਉਸੀ ਵਕਤ ਕੁੰਭਕਰਨ ਦੀ ਨੀਂਦ ਆ ਜਿਹੜੀ ਇਹਨਾਂ ਦੀ ਖੁੱਲਦੀ ਆ। ਉਸ ਤੋਂ ਪਹਿਲਾਂ ਜਿਹੜੀਆਂ ਫੈਕਟਰੀਆਂ ਉਹ ਪ੍ਰਦੂਸ਼ਣ ਵਾਲੇ, ਪ੍ਰਦੂਸ਼ਣ ਸਹਿਤ ਜਿਹੜੇ ਪਟਾਕੇ ਬਣਾ ਰਹੇ ਆ ਜਾਂ ਅਨਾਰ ਬਣਾ ਰਹੇ ਆ, ਜਿੱਦਾਂ ਦੇ ਵੀ ਪ੍ਰੋਡਕਟ ਬਣਾ ਰਹੇ ਆ, ਉਹਨਾਂ ਨੂੰ ਕਿਉਂ ਨਹੀਂ ਬੰਦ ਕੀਤਾ ਜਾਂਦਾ? ਉਹਨਾਂ ਤੇ ਨੱਥ ਕਿਉਂ ਨਹੀਂ ਪਾਈ ਜਾਂਦੀ? ਸੋ ਧੰਨਵਾਦ ਜੀ।